ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਿਆੜ ਦੇ ਵਿੱਚ ਪਹੁੰਚਿਆ, ਜਿੱਥੇ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਦੱਸਦੀ ਹੈ ਕਿ ਪਿੰਡ ਵਾਸੀਆਂ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ ਤੇ ਪਿੰਡ ਦੇ ਨੌਜਵਾਨਾਂ ਦੁਆਰਾ ਵੱਧ ਚੜ੍ਹ ਕੇ ਹੈ ਜਿਹੜਾ ਉਹ ਲੰਗਰਾਂ ਦੇ ਵਿੱਚ ਹਿੱਸਾ ਪਾਇਆ ਗਿਆ ਹੈ। ਸੰਗਤਾਂ ਦੇ ਲਈ ਸਾਦਰੇ ਲੰਗਰਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸਾਦਾ ਲੰਗਰ ਛਕ ਰਹੀਆਂ ਸੰਗਤਾਂ ਜੋ ਕਿ ਇਸ ਵੇਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੌਜੂਦ ਨੇ। ਪਿੰਡ ਵਾਸੀਆਂ ਦਾ ਇੱਕ ਵੱਖਰਾ ਉਪਰਾਲਾ ਹੈ। ਪਿੰਡ ਦੀ ਤਕਰੀਬਨ ਦੱਸਦੀ ਹੈ ਕਿ ਚਾਰ ਹਜ਼ਾਰ ਤੋਂ ਉੱਤੇ ਵੋਟ ਹੈ ਤੇ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਇਸੇ ਤਰ੍ਹਾਂ ਹੀ ਵੱਖ-ਵੱਖ ਮੌਕਿਆਂ ਦੇ ਉੱਤੇ ਇਸੇ ਤਰ੍ਹਾਂ ਸਮਾਜ ਸੇਵਾ ਤੇ ਲੰਗਰਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਤੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਲੰਗਰਾਂ ਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈ ਤੇ ਨਗਰ ਕੀਰਤਨ ਕਦੋਂ ਤੋਂ ਸਜਾਉਂਦੇ ਆ ਰਹੇ ਨੇ।
ਅਹ ਅੰਕਲ ਜੀ, ਕਿਸ ਉਪਲਕਸ਼ ਦੇ ਵਿੱਚ ਅੱਜ ਨਗਰ ਕੀਰਤਨ ਜਿਹੜੇ ਸਜਾਏ ਜਾ ਰਹੇ ਨੇ?
ਇਹ ਜੀ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਰੇ ਨਗਰ ਨਿਵਾਸੀ ਸਾਰੇ ਆਪਣੀ ਸਦਭਾਵਨਾ ਦੇ ਨਾਲ, ਆਪਸ ਵਿੱਚ ਹੀ ਪਿਆਰ ਦੇ ਨਾਲ, ਇਹ ਸ਼ਰਧਾ ਨਾਲ ਆਪਣਾ ਇਹ ਦਿਨ ਮਨਾ ਰਹੇ ਹਨ ਔਰ ਬਹੁਤ ਹੀ ਸ਼ਰਧਾ ਪੂਰਵਕ ਦਿਹਾੜਾ ਹੈ ਔਰ ਬੜੀਆਂ ਖੁਸ਼ੀਆਂ ਨਗਰ ਨਵੇੜੇ ਦੇ ਵਿੱਚ
ਅੱਜ ਦੇਖਿਆ ਕਿ ਸਾਦੇ ਲੰਗਰ ਨੇ ਜਿਹੜੇ ਉਹ ਵੀ ਲਗਾਏ ਗਏ ਨੇ, ਕਿਵੇਂ ਦੇਖਦੇ ਹੋ?
ਵਸ ਰਹੀਆਂ ਨੇ। ਹਾਂਜੀ, ਸਾਦੇ ਲੰਗਰ ਜੀ ਬਹੁਤ ਹੀ ਪੁਰਾਣੀ ਪ੍ਰਥਾ ਦੇ ਨਾਲ ਪੰਗਤ ਦੇ ਵਿੱਚ ਜੋ ਗੁਰੂ ਸਾਹਿਬਾਂ ਨੇ ਉਪਦੇਸ਼ ਦਿੱਤਾ ਹੈ ਸੰਗਤ ਤੇ ਪੰਗਤ ਦਾ, ਪੰਗਤ ਦੇ ਵਿੱਚ ਬੈਠ ਕੇ ਸਾਰੀਆਂ ਸੰਗਤਾਂ ਲੰਗਰ ਬਹੁਤ ਹੀ ਸ਼ਰਧਾ ਪੂਰਵਕ ਛਕ ਰਹੀਆਂ ਹਨ।
ਆ ਕਿੰਨੇ ਕੁ ਪੜਾਵਾਂ ਤੇ ਜਿਹੜਾ ਨਗਰ ਕੀਰਤਨ ਹੈ ਰੁਕਦਾ ਹੈ ਤੇ ਉਸ ਤੋਂ ਬਾਅਦ ਅ, ਸਮਾਪਤੀ ਹੁੰਦੀ ਹੈ ਜੀ?
ਇਹ ਇਹ ਜੀ ਪਿੰਡ ਦੇ ਪੰਜ ਛੇ ਪੰਜ ਛੇ ਜਗ੍ਹਾ ਤੇ ਇਹ ਸਟਾਪ ਕਰਦੇ ਆ ਔਰ ਸ਼ਾਮ ਦੇ ਪੰਜ ਵਜੇ ਤੱਕ ਇਹ ਸਾਰੀ ਸਮਾਪਤੀ ਹੁੰਦੀ ਆ ਤੇ ਔਰ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਹਨ। ਮਹਾਰਾਜ ਦਾ ਪ੍ਰਕਾਸ਼ ਕਰਕੇ ਸ਼ੁਕਰਾਨਾ ਬਾਬਾ ਜੀ ਦੇ ਦਿਨ ਦਾ ਕੀਤਾ ਜਾਂਦਾ ਹੈ।
ਅ, ਕਾਫੀ ਪਿੰਡ ਦੇ ਵਿੱਚ ਜਿਹੜੀ ਅ, ਸੰਗਤ ਹੈ ਉਤਸ਼ਾਹ ਦੇ ਨਾਲ ਨਜ਼ਰ ਆ ਰਹੀ ਹੈ ਤੇ ਸਾਰਾ ਪਿੰਡ ਹੀ ਨਾਲ ਅ, ਪਰਿਕਰਮਾ ਕਰਦਾ ਹੋਇਆ ਜਾ ਰਿਹਾ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਬਹੁਤ ਹੀ ਬਹੁਤ ਹੀ ਪਿੰਡ ਦੇ ਆਪ ਆਪਸ ਦੇ ਭਾਈਚਾਰੇ ਦੀ ਸਾਂਝ ਦੇ ਨਾਲ ਸਾਰਾ ਪਿੰਡ ਆਪਸ ਵਿੱਚ ਹੀ ਬਹੁਤ ਪਿਆਰ ਨਾਲ, ਸ਼ਰਧਾ ਨਾਲ ਇਸ ਦਿਨ ਨੂੰ ਮਨਾਉਂਦਾ ਹੈ ਔਰ ਬਾਰੇ ਬਹੁਤ ਹੀ ਸੰਗਤਾਂ ਦਾ ਉਤਸ਼ਾਹ ਉਪਰਾਲਾ ਹੈ।
ਦੇਖਣ ਵਿੱਚ ਆਇਆ ਕਿ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਵੱਧ ਚੜ੍ਹ ਕੇ ਜਿਹੜਾ ਲੰਗਰ ਛਕਾਏ ਜਾ ਰਹੇ ਨੇ ਸੰਗਤਾਂ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਹੀ ਬਹੁਤ ਹੀ ਇਹ ਸ਼ਲਾਘਾਯੋਗ ਕਦਮ ਹੈ ਜੀ ਤੇ ਆਉਣ ਵਾਲੀ ਪਨੀਰੀ ਨੂੰ ਸਾਡੇ ਗੁਰੂ ਸਾਹਿਬਾਂ ਦੇ ਇਤਿਹਾਸ ਦਾ ਸਾਰਾ ਇਹਨਾਂ ਨੂੰ ਚਾਨਣਾ ਪਾਉਣ ਲਈ ਸਾਰੇ ਉਪਰਾਲੇ ਹੁੰਦੇ ਹਨ ਔਰ ਇਹਨਾਂ ਨੂੰ ਬਹੁਤ ਹੀ ਇਹਨਾਂ ਦਾ ਸਹਿਯੋਗ ਕਦਮ ਹੈ, ਨਿੱਘਾ ਜੋ ਕਿ ਗੁਰੂ ਸਾਹਿਬ ਦਾ ਦਿਨ ਮਨਾਉਂਦੇ ਹਨ।
ਜਿਹੜੇ ਨੌਜਵਾਨ ਨੇ ਸਿੱਖੀ ਤੋਂ ਦੂਰ ਹੁੰਦੇ ਜਾਂਦੇ ਨੇ, ਗੁਰੂਆਂ ਪੀਰਾਂ ਦੀ ਅ, ਜਿਹੜੀ ਸਿੱਖਿਆ ਤੋਂ ਦੂਰ ਹੁੰਦੇ ਜਾਂਦੇ ਨੇ, ਕੀ ਕਹੋਗੇ ਉਹਨਾਂ ਨੂੰ?
ਹਾਂਜੀ, ਇਹੋ ਇਹੋ ਜੇ ਅਗਰ ਆਪਾਂ ਸਮਾਗਮ ਸਾਰੇ ਰਲ ਮਿਲ ਕੇ ਭਾਈਚਾਰਾ ਇਸ ਚੀਜ਼ ਨੂੰ ਉਜਾਗਰ ਕਰਦਾ ਰਹੇ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਬੱਚਿਆਂ ਨੂੰ, ਪਨੀਰੀ ਨੂੰ ਸਾਰੇ ਗੁਰੂ ਸਾਹਿਬਾਂ ਦੇ ਇਤਿਹਾਸ ਦਾ ਔਰ ਉਹਨਾਂ ਦੇ ਸਾਰੇ ਪੂਰਵ ਕੇ ਪਰਿਵਾਰਾਂ ਦਾ, ਹਰ ਚੀਜ਼ ਦਾ, ਉਹਨਾਂ ਦਾ ਬੱਚਿਆਂ ਦਾ ਇਹਨਾਂ ਨੂੰ ਪਤਾ ਲੱਗਦਾ।
ਤੇ ਇਹ ਸਨ ਪਿੰਡ ਵਾਸੀ, ਜਿਨ੍ਹਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਲਈ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਵੱਖ-ਵੱਖ ਮੌਕਿਆਂ ਦੇ ਉੱਤੇ ਇਸੇ ਤਰ੍ਹਾਂ ਉਦਮ ਅਤੇ ਉਪਰਾਲੇ ਕੀਤੇ ਜਾਂਦੇ ਨੇ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ ਦੇ ਜਿਹੜੇ ਲੋਕ ਨੇ ਆਪਸੀ ਭਾਈਚਾਰਕ ਸਾਂਝ ਦੇ ਨਾਲ ਇਸੇ ਤਰ੍ਹਾਂ ਸਾਦੇ ਰੂਪ ਦੇ ਵਿੱਚ ਪੰਗਤ ਦੇ ਵਿੱਚ ਬੈਠ ਕੇ ਜਿਹੜਾ ਲੰਗਰ ਛਕਦੇ ਆਉਂਦੇ ਨੇ ਤੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਦੇ ਲਈ ਨੌਜਵਾਨਾਂ ਵੱਲੋਂ ਵੀ ਵੱਖ-ਵੱਖ ਸਮੇਂ ਤੇ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ। ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਸੰਗਤਾਂ ਦਾ ਵੀ ਲੰਗਰ, ਯਾਨੀ ਕਿ ਸਾਦੇ ਲੰਗਰ ਨੂੰ ਛਕ ਕੇ ਮਨ ਨੂੰ ਇੱਕ ਵੱਖਰੀ ਤਰ੍ਹਾਂ ਦਾ ਆਨੰਦ ਪ੍ਰਾਪਤ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।